ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਰੇਡੀਓ ਇੰਡੀਆ ਦੇ ਨਾਲ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ ਫਿਰ ਤੋਂ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਜੋ ਸਾਡੇ ਭਵਿੱਖ ਯਾਨੀ ਕਿ ਸਾਡੀ ਔਲਾਦ, ਸਾਡੀ ਧਾਰਮਿਕ ਪਹਿਚਾਣ ਅਤੇ ਸਾਡੀ ਜ਼ਮੀਰ ਤੇ ਸੱਟ ਮਾਰਨ ਦੇ ਹੋ ਰਹੇ ਸਾਜ਼ਿਸ਼ੀ ਯਤਨਾਂ ਦੇ ਨਾਲ ਸੰਬੰਧਿਤ ਹੈ। ਇਸ ਨਾਜ਼ੁਕ ਤੇ ਫਿਕਰਮੰਦੀ ਵਾਲੇ ਇਸ ਵਿਸ਼ੇ ਨੂੰ ਵਿਸਥਾਰ ਦੇਣ ਦੇ ਲਈ ਰੇਡੀਓ ਇੰਡੀਆ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਮਨਿੰਦਰ ਸਿੰਘ ਜੀ ਗਿੱਲ ਮੇਰੇ ਨਾਲ ਮੌਜੂਦ ਨੇ। ਸੋ ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਇਸ ਵਿਸ਼ੇਸ਼ ਚਰਚਾ ਵਿੱਚ।
ਬਹੁਤ ਬਹੁਤ ਧੰਨਵਾਦ ਪੰਮ ਸਾਹਿਬ।
ਜੀ, ਸੋ ਗਿੱਲ ਸਾਹਿਬ, ਅੱਜ ਦਾ ਵਿਸ਼ਾ ਮੇਰੀ ਭੂਮਿਕਾ ਤੋਂ ਹੀ ਸਪਸ਼ਟ ਹੈ, ਸੋ ਮੈਂ ਸਿੱਧਾ ਸਵਾਲ ਤੇ ਆਉਣਾ ਹੈ। ਅੱਜ ਕੱਲ੍ਹ ਗਰੂਮਿੰਗ ਗੈਂਗਸ ਦਾ ਬਹੁਤ ਜ਼ਿਕਰ ਹੋ ਰਿਹਾ ਹੈ। ਇਹ ਗਰੂਮਿੰਗ ਗੈਂਗਸ ਅਤੇ ਲਵਰ ਬੁਆਏ ਪ੍ਰੋਜੈਕਟ ਅਸਲ ਵਿੱਚ ਹੈ ਕੀ ਤੇ ਇਹ ਸਾਡੀਆਂ ਧੀਆਂ ਨੂੰ ਕਿਵੇਂ ਨਿਸ਼ਾਨਾ ਬਣਾ ਰਿਹਾ ਹੈ?
ਪੰਮ ਸਾਹਿਬ, ਤਕਰੀਬਨ 2-3 ਸਾਲ ਤੋਂ ਮੈਂ ਦੇਖ ਰਿਹਾ ਸਰੀ ਦੇ ਵਿੱਚ ਜਿਸ ਤਰੀਕੇ ਨਾਲ ਜਿਹੜੀ ਆ ਪਾਕਿਸਤਾਨੀ ਪਾਪੂਲੇਸ਼ਨ ਜਦੋਂ ਵਧੀ ਤੇ ਕਿਸ ਤਰ੍ਹਾਂ ਉਹ ਸਾਡੀਆਂ ਜਿਹੜੀਆਂ ਵਾ ਬੱਚੀਆਂ ਨੂੰ ਸਕੂਲਾਂ ਦੇ ਵਿੱਚ ਤੇ ਬਾਹਰ ਉਹ ਹੌਲੀ ਹੌਲੀ ਸਾਡੇ ਧਿਆਨ ਚ ਆਉਣੀਆਂ ਸ਼ੁਰੂ ਹੋਈਆਂ।
ਜੀ। ਜੀ। ਜੀ।
ਤੇ ਇਹ ਜਿਹੜੀ ਗੱਲ ਆ, ਇਹ ਕੋਈ ਆਮ ਗੁਨਾਹ ਨਹੀਂ, ਇਹ ਸਗੋਂ ਸਾਡੀਆਂ ਬੱਚੀਆਂ ਦੇ ਮਨਾਂ ਨਾਲ ਖੇਡਣ ਦੀ ਇੱਕ ਬਹੁਤ ਹੀ ਖਤਰਨਾਕ ਸਾਜ਼ਿਸ਼ ਆ।
ਜੀ ਬਿਲਕੁਲ।
ਮੈਂ ਪਿਛਲੇ ਦਿਨੀਂ ਇੱਕ ਡੈਲਟਾ ਤੋਂ ਫੈਮਿਲੀ ਮੇਰੇ ਪਾਸ ਆਈ, ਜੋ ਕਿ ਸਰੀ ਦੇ ਨਾਲ ਸ਼ਹਿਰ ਆ। ਉਹਨਾਂ ਨੇ ਬਹੁਤ ਫਿਕਰ 'ਚ ਸੀਗੇ, ਉਹਨਾਂ ਦੀ ਬੇਟੀ 2-3 ਦਿਨ ਤੋਂ ਕਹਿੰਦੇ ਮਿਲ ਨਹੀਂ ਰਹੀ ਵੀ ਉਹ ਕੋਈ ਮੁਸਲਮਾਨ ਲੜਕੇ ਦੇ ਨਾਲ ਗਈ। ਜਦੋਂ ਮੈਂ ਪਤਾ ਕੀਤਾ, ਉਹ ਇਕੱਲਾ ਮੁਸਲਮਾਨ ਇੱਕ ਨਹੀਂ ਸੀ। ਜਦੋਂ ਸੰਪਰਕ ਕੀਤਾ ਵੀ ਕੁੜੀ ਨੂੰ ਵਾਪਸ ਕਰ, ਤੇ ਉਹ ਮੂਹਰਿਓਂ ਚੈਲੰਜ ਕਰਨ ਲੱਗ ਗਿਆ ਵੀ ਅਸੀਂ ਤਾਂ ਆਹ ਕਰ ਦਿੰਨੇ, ਅਸੀਂ ਉਹ ਕਰ ਦਿੰਨੇ, 8-10 ਜਾਣੇ ਆ ਗਏ। ਤੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਵਾ ਵੀ ਪੰਜਾਬੀਅਤ ਰੰਗ ਦਿਖਾਉਣਾ ਪਿਆ ਕੁੜੀ ਮੁੜਾਉਣ ਲਈ।
ਜੀ। ਜੀ।
ਕੁੜੀ ਤਾਂ ਮੁੜਾ ਦਿੱਤੀ, ਪਰ ਪਿਛਲੇ ਦਿਨਾਂ ਦੇ ਵਿੱਚ ਮੈਂ ਦੇਖਿਆ ਜੀ ਵੀ ਤਕਰੀਬਨ ਇੱਕ ਨਹੀਂ ਕਈ ਘਟਨਾਵਾਂ ਜਿਹੜੀਆਂ ਹੈਗੀਆਂ ਹੋ ਗਈਆਂ ਬਈ ਉਹਨਾਂ ਦੀਆਂ ਆਪਦੀਆਂ ਵਾਈਫ ਵੀ ਆ, ਬੱਚੇ ਵੀ ਆ, ਅਗਾਂਹ ਫੇਰ ਸਿੱਖ ਕੁੜੀਆਂ ਨੂੰ ਕੋਈ ਕਿਸੇ ਨੇ ਕੰਮ ਤੇ ਰੱਖ ਕੇ, ਕਿਸੇ ਨੇ ਵੈਸੇ।
ਜੀ।
ਫਿਰ ਮੈਨੂੰ ਕਿਸੇ ਬੰਦੇ ਨੇ ਇਹ ਗੱਲ ਦੱਸੀ ਕਿ ਗੁਰਦੁਆਰਿਆਂ ਮੰਦਰਾਂ ਦੇ ਵਿੱਚ ਇਹ ਫਲਾਇਰ ਵੀ ਵੰਡਦੇ ਆ ਕਿ if you want to earn more money, contact us. ਜਦੋਂ ਉਹਨਾਂ ਨੂੰ ਕੋਈ ਕੰਟੈਕਟ ਕਰਦੇ ਆ, ਸਾਨੂੰ ਲੜਕੀਆਂ ਜਾਂ ਫੀਮੇਲ ਚਾਹੀਦੀਆਂ। ਉੱਥੇ ਇੰਟਰਵਿਊ ਕਰਨ ਦੇ ਬਹਾਨੇ ਸੱਦ ਕੇ ਤੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਜਿਹੜਾ ਹੈਗਾ ਵੀ ਉਹ ਫਸਾਇਆ ਜਾ ਰਿਹਾ। ਇਹ ਪਹਿਲੋਂ ਇੰਗਲੈਂਡ ਦੇ ਵਿੱਚ ਗੱਲ ਸੀ। ਇੰਗਲੈਂਡ 'ਚ ਬਹੁਤ ਜ਼ਿਆਦਾ ਸਿੱਖ ਬੱਚਿਆਂ ਦੀ ਗਰੂਮਿੰਗ ਹੁੰਦੀ ਸੀ। ਪਿਛਲੇ ਦਿਨੀਂ ਤੁਸੀਂ ਦੇਖਿਆ ਹੀ ਆ ਵੀ ਇੱਕ 14 ਸਾਲ ਦੀ ਸਿੱਖ ਬੱਚੀ ਦਾ ਛੇ ਜਾਣਿਆਂ ਨੇ, ਮੁਸਲਮਾਨ ਲੜਕਿਆਂ ਨੇ ਉਹਨਾਂ ਦਾ ਜਿਹੜਾ ਸੀਗਾ ਵੀ ਰੇਪ ਕੀਤਾ, ਤੇ ਉਹ ਰੇਪ ਤੋਂ ਬਾਅਦ ਦੇਖ ਲਓ ਵੀ ਉਹਦਾ ਫਿਰ ਵੀ ਕੋਈ ਵੀ ਅਜੇ ਤਾਈਂ ਜਿਹੜਾ ਵੀ ਉਹਨਾਂ ਤੇ ਕੋਈ ਐਕਸ਼ਨ ਨਹੀਂ ਸੀ ਲਿਆ। ਜਦੋਂ ਕਮਿਊਨਿਟੀ ਨੇ ਬਹੁਤ ਵੱਡੇ ਲੈਵਲ ਤੇ ਪ੍ਰੈਸ਼ਰ ਪਾਇਆ ਤੇ ਉਹਦਾ ਐਕਸ਼ਨ ਹੋਇਆ।
ਜੀ।
ਪਿੱਛੇ ਜਿਹੇ ਤੁਹਾਨੂੰ ਯਾਦ ਹੋਣਾ, 2 ਕੁ ਸਾਲ ਪਹਿਲਾਂ ਨਿਊਯਾਰਕ ਦੇ ਵਿੱਚ ਇੱਕ ਲੜਕੀ ਸੀਗੀ ਇੰਡੀਅਨ, ਤੇ ਉਹਨਾਂ ਮੁਸਲਮਾਨ ਲੜਕੇ ਨਾਲ ਜਿੱਦਾਂ ਵੀ ਪਿਆਰ ਪੈ ਗਿਆ, ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਗੁਰਦੁਆਰੇ ਤੋਂ ਲੈ ਕੇ ਗਈ ਸੀ ਕਿ ਵੀ ਮੈਂ ਪਾਠ ਘਰ ਰਖਾਉਣਾ ਵਾ, ਤੇ ਬਾਅਦ ਦੇ ਵਿੱਚ ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ ਮੋੜਦੀ ਨਹੀਂ ਸੀ।
ਜੀ।
ਪਰ ਮੈਂ ਸਦਕੇ ਜਾਵਾਂ ਨਿਊਯਾਰਕ ਦੀਆਂ ਸਿੱਖ ਸੰਗਤਾਂ ਦੇ, ਜਿਨ੍ਹਾਂ ਨੇ ਉਹ ਜ਼ੋਰ ਪਾ ਕੇ ਬਾਹਰ ਮੋਰਚਾ ਲਾ ਕੇ ਤੇ ਉਹ ਮਹਾਰਾਜ ਦੀ ਬੀੜ ਜਿਹੜੀ ਸੀਗੀ ਗੁਰੂ ਗ੍ਰੰਥ ਸਾਹਿਬ, ਉਹ ਉੱਥੋਂ ਵਾਪਸ ਬੜੇ ਆਦਰ ਤੇ ਸਤਿਕਾਰ ਨਾਲ ਚੁੱਕ ਕੇ ਲਿਆਏ। ਉਹਨਾਂ ਨੂੰ ਚੰਗਾ ਤਾਂ ਨਹੀਂ ਲੱਗਿਆ, ਪਰ ਉਹ ਹੋਈ। ਇਹ ਜਿਹੜੀ ਗੱਲ ਆ ਜਿਹਦਾ ਤੁਸੀਂ ਅੱਜ ਮੈਨੂੰ ਕਿਹਾ ਵੀ ਇਹਦੇ ਤੇ ਦੱਸੋ, ਪਹਿਲੋਂ ਤਾਂ ਇਹ ਸਾਡੀਆਂ ਕੁੜੀਆਂ ਨੂੰ ਝਾਂਸਾ ਦਿੰਦੇ ਆ ਪਿਆਰ ਦਾ, ਫਿਰ ਉਹਨਾਂ ਦੀਆਂ ਜਿਹੜੀਆਂ ਵੀ ਭਾਵਨਾਵਾਂ ਸਮਝਦੇ ਆ, ਫਿਰ ਉਹਨਾਂ ਨੂੰ ਹੌਲੀ ਹੌਲੀ ਜਿਹੜਾ ਹੈਗਾ ਇਹ ਨਸ਼ਿਆਂ ਤੇ ਲਾ ਲੈਂਦੇ ਆ, ਬਲੈਕਮੇਲਿੰਗ ਦੇ ਜਾਲ ਵਿੱਚ ਫਸਾ ਲੈਂਦੇ ਆ। ਉਹਨਾਂ ਦੇ ਕੋਲੋਂ ਫਿਰ ਜਿੱਦਾਂ ਯੂਰਪ ਤੇ ਇੰਗਲੈਂਡ ਦੇ ਵਿੱਚ ਤਾਂ ਪਹਿਲੋਂ ਹੀ ਲਵਰ ਬੁਆਏ ਮਾਡਲ ਕਿਹਾ ਜਾਂਦਾ ਸੀ, ਹੁਣ ਇੱਥੇ ਵੀ ਸਾਡੀਆਂ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਕੁੜੀਆਂ ਨੂੰ ਪ੍ਰੇਮੀ ਬਣਾ ਕੇ ਪਹਿਲੋਂ ਤਾਂ ਉਹਨਾਂ ਨੂੰ ਪਿਆਰ ਦਾ ਭਰੋਸੇ ਵਿੱਚ ਜਿੱਤਿਆ ਜਾਂਦਾ, ਫਿਰ ਉਹਨਾਂ ਨੂੰ ਦੇਹ ਵਪਾਰ ਦੇ ਵਿੱਚ ਧੱਕਿਆ ਜਾਂਦਾ। ਪਿਛਲੇ ਦਿਨੀਂ ਇੱਕ ਗੱਲ ਮੇਰੇ ਧਿਆਨ 'ਚ ਆਈ, ਇਹ ਮੈਂ ਤੁਹਾਨੂੰ ਸੁਣੀ ਸੁਣਾਈ ਗੱਲ ਤੇ ਗੱਲ ਨਹੀਂ ਕਰ ਰਿਹਾ।
ਬਿਲਕੁਲ ਬਿਲਕੁਲ।
ਇਹ ਬਹੁਤ ਫਿਗਰਸ ਆ, ਇਹ ਪੁਲਿਸ ਨੇ ਵੀ ਦੱਸਿਆ ਕਿ ਤਕਰੀਬਨ ਤਕਰੀਬਨ ਇਸ ਵੇਲੇ ਜਿਹੜੀਆਂ ਹੈਗੀਆਂ ਵਾ ਵੱਡੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਕੁੜੀਆਂ ਤੇ ਸਿੱਖ ਲੇਡੀਜ਼ ਉਹ ਦੇਹ ਵਪਾਰ ਦੇ ਧੰਦੇ ਦੇ ਵਿੱਚ ਜਿਹੜੀਆਂ ਹੈਗੀਆਂ ਵੀ ਉਹ ਪੈ ਗਈਆਂ। ਮੈਂ ਕੌਮ ਨੂੰ ਬੇਨਤੀ ਕਰਦਾ ਵੀ ਇਹਦੇ ਤੇ ਇਹ ਇੱਕ ਜਾਣੇ ਦਾ ਕੰਮ ਨਹੀਂ, ਇਹ ਸਾਡੀ ਸਿੱਖ ਕੌਮ ਨੂੰ ਵੰਗਾਰ ਹੈ। ਸਾਨੂੰ ਸਾਰਿਆਂ ਨੂੰ ਜਿਹੜਾ ਇੱਕ ਮੁੱਠ ਹੋ ਕੇ ਤੇ ਇਹਨਾਂ ਸਿੱਖ ਬੱਚੀਆਂ ਦਾ ਜਿਹੜਾ ਹੈਗਾ ਵੀ ਉਹ ਬਚਾਅ ਕਰਨਾ ਪਊਗਾ, ਤੇ ਜਿਹੜੇ ਸਾਡੀ ਅਣਖ ਤੇ ਗੈਰਤ ਨੂੰ ਵੰਗਾਰਦੇ ਆ, ਉਹਨਾਂ ਨੂੰ ਸ਼ਰੇਆਮ ਜਿਹੜਾ ਹੈਗਾ ਵੀ ਚੰਗੇ ਤਰੀਕੇ ਨਾਲ ਜਿਹੜਾ ਵਾ ਉਹ ਚੈਲੰਜ ਕਰਨਾ ਪਊ। ਉਹਨਾਂ ਨੇ ਗੈਂਗਾਂ ਬਣਾ ਲਈਆਂ ਨੌਜਵਾਨ ਪੀੜ੍ਹੀ ਨੇ, ਤੇ ਸਾਡੀ ਕੌਮ ਨੂੰ ਅੰਦਰੋਂ ਸਰੀਰਕ ਸਾਡੀਆਂ ਬੱਚੀਆਂ ਦਾ ਸ਼ੋਸ਼ਣ ਕਰਕੇ ਤੇ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਉਹਨੂੰ ਗਲਤ ਰਾਹ ਤੇ ਪਾ ਰਹੇ।
ਜੀ ਬਿਲਕੁਲ। ਸੋ ਗਿੱਲ ਸਾਹਿਬ, ਜਦੋਂ ਸਿੱਖ ਧੀਆਂ ਦੇ ਸ਼ੋਸ਼ਣ ਦੀਆਂ ਖਬਰਾਂ ਆਉਂਦੀਆਂ ਤਾਂ ਜਿਹੜੇ ਰੋਜ਼ ਝੰਡੇ ਚੱਕ ਕੇ ਨਾਅਰੇ ਮਾਰਨ ਵਾਲੇ ਜਿਹੜੇ ਸਾਡੀਆਂ ਖਾਲਿਸਤਾਨੀ ਜਥੇਬੰਦੀਆਂ, ਹਿੰਦੂ ਤੇ ਸਿੱਖ ਧਾਰਮਿਕ ਆਗੂ ਜਿਹੜੇ ਆ, ਫਿਰ ਉਹ ਚੁੱਪ ਕਿਉਂ ਰਹਿੰਦੇ ਆ ਜੀ?
ਇਹ ਬੜੀ ਸ਼ਰਮ ਵਾਲੀ ਗੱਲ ਹੈ ਬਈ ਜਿਹੜਾ ਇਹ ਭਾਈਚਾਰਾ ਸਿਰਜਣ ਜਾ ਰਹੇ ਨਾ, ਉਹ ਭਾਈ ਇਹ ਆ ਤੇ ਚਾਰਾ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਾ।
ਜੀ।
ਇਹ ਚਾਹੇ ਖਾਲਿਸਤਾਨੀ ਹੈ ਤੇ ਚਾਹੇ ਸਿੱਖ ਗੁਰਦੁਆਰਿਆਂ ਦੇ ਆਗੂ ਆ, ਚਾਹੇ ਕੋਈ ਵੀ ਜਿਹੜੀਆਂ ਜਥੇਬੰਦੀਆਂ, ਕਲਚਰਲ ਜਥੇਬੰਦੀਆਂ ਜਾਂ ਹਿੰਦੂ ਜਥੇਬੰਦੀਆਂ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਇਹਦੇ ਤੇ ਹੁਣ ਅਸੀਂ ਤਾਂ ਸਿਰਫ ਜਿਹੜਾ ਹੈਗਾ ਵੀ ਉਹਨਾਂ ਨਾਲ ਵੀ ਆਪਣਾ ਪੋਲੀਟੀਕਲ ਜਿਹੜਾ ਹੈਗਾ ਮੋਟਿਵ ਦੇਖ ਕੇ ਜਿਹੜਾ ਹੈਗਾ ਉਹਨਾਂ ਦੇ ਵਿਰੁੱਧ ਬੋਲ ਨਹੀਂ ਰਹੇ। ਤੇ ਇਹ ਸਾਨੂੰ ਵੱਡੇ ਲੈਵਲ ਤੇ ਜਿਹੜੀ ਹੈਗੀ ਆ ਪਾਕਿਸਤਾਨ ਕਮਿਊਨਿਟੀ ਦੇ ਕੋਲ ਵੀ ਕੰਸਰਨ ਉਠਾਉਣਾ ਪਊਗਾ। ਮੈਂ ਪਾਕਿਸਤਾਨ ਕਮਿਊਨਿਟੀ ਦੀਆਂ 6-7 ਜਿਹੜੀਆਂ ਵਾ ਜਥੇਬੰਦੀਆਂ ਨੂੰ ਮਿਲ ਕੇ ਇਹ ਚਿੰਤਾ ਜ਼ਾਹਰ ਕਰ ਚੁੱਕਾ ਬਈ ਇਹ ਜਿਹੜਾ ਹੈਗਾ ਵਾ, ਕਿਉਂਕਿ ਪਹਿਲੋਂ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ ਵੈਨਕੂਵਰ ਦੇ ਵਿੱਚ, ਪਰ ਜਿਹੜੀ ਨਵੀਂ ਪਨੀਰੀ ਆਈ ਆ, ਉਹ ਪਤਾ ਨਹੀਂ ਕਿਹੜੀ ਸਿੱਖਿਆ ਉੱਥੋਂ ਲੈ ਕੇ ਆਈ ਆ।
ਵੀ ਏਜੰਸੀਆਂ ਦਾ ਇਹ ਮਤਲਬ ਆ ਵੀ ਹਾਂ ਵੀ ਇਹ ਜਿਹੜਾ ਹੈਗਾ ਵੀ ਇਹਨਾਂ ਨੂੰ ਇਸ ਪਾਸੇ ਲਾਓ। ਸੋ ਇਹ ਇਸ ਗੱਲ ਨੂੰ ਜਿਹੜਾ ਹੈਗਾ ਸਾਡੀ ਕੌਮ ਨੂੰ, ਸਾਡੀ ਲੀਡਰਸ਼ਿਪ ਨੂੰ, ਚਾਹੇ ਉਹ ਖਾਲਿਸਤਾਨੀ ਆ, ਚਾਹੇ ਉਹ ਮੋਡਰੇਟ ਆ, ਚਾਹੇ ਉਹ ਹਿੰਦੂ ਲੀਡਰ ਆ, ਸਾਨੂੰ ਸਾਰਿਆਂ ਨੂੰ ਉੱਠ ਕੇ ਹੰਭਲਾ ਮਾਰਨਾ ਚਾਹੀਦਾ। ਮੈਂ ਸਰੀ ਦੇ ਵਿੱਚ ਇੱਕ ਜਾਂ ਦੋ ਜਾਂ ਤਿੰਨ ਨਹੀਂ, ਜੇ ਕਮਿਊਨਿਟੀ ਚਾਹਵੇ ਤਾਂ ਮੈਂ ਘੱਟੋ ਘੱਟ ਸੌਵਾਂ ਦੀ ਤਾਦਾਦ ਦੇ ਵਿੱਚ ਪੇਸ਼ ਕਰ ਸਕਦਾ ਅੰਕੜੇ ਵੀ ਜੋ ਕੁਝ ਇੱਥੇ ਹੋ ਰਿਹਾ ਤੇ ਕਿਸ ਤਰ੍ਹਾਂ ਸਾਡੀਆਂ ਧੀਆਂ ਨੂੰ ਪਹਿਲਾਂ ਵਰਗਲਾ ਕੇ ਫਿਰ ਉਹਨਾਂ ਕੋਲੋਂ ਕਈ ਤਾਂ ਨਸ਼ਾ ਵੇਚਣ ਲਵਾ ਲੈਂਦੇ ਆ, ਕਈ ਜਿਹੜਾ ਹੈਗਾ ਵਾ ਵੀ ਉਹਨਾਂ ਨੂੰ ਦੇਹ ਵਪਾਰ ਦੇ ਵਿੱਚ ਕਰ ਦਿੰਦੇ ਆ ਵੀ ਤੁਸੀਂ ਜੀ ਪੈਸੇ ਉੱਦਾਂ ਤਾਂ ਬਣਨੇ ਨਹੀਂ ਤੁਹਾਨੂੰ, ਤੁਸੀਂ ਇੰਨੇ ਇੰਨੇ ਪੈਸੇ ਚੁੱਕ ਕੇ ਲਾ ਕੇ ਇਸ ਦੇਸ਼ ਦੇ ਵਿੱਚ ਆਏ ਹੋ। ਤੇ ਕੋਈ ਵੀ ਜਿਹੜੀ ਪਾਰਟੀ ਆ ਜਾਂ ਲੀਡਰ ਆ, ਉਹ ਇਹਨੂੰ ਆਪਣੇ ਹੱਥ 'ਚ ਲੈਣਾ ਨਹੀਂ ਚਾਹੁੰਦਾ। ਪਰ ਹੁਣ ਚੁੱਪ ਰਿਹਾਂ ਸਰਨਾ ਨਹੀਂ। ਮੈਂ ਪੂਰੀ ਕਮਿਊਨਿਟੀ ਨੂੰ, ਕਮਿਊਨਿਟੀ ਇਨ ਲਾਰਜ, ਚਾਹੇ ਹਿੰਦੁਸਤਾਨੀ ਉਹ ਸਿੱਖ ਆ ਜਾਂ ਹਿੰਦੂ ਆ ਜਾਂ ਹੋਰ ਆ, ਸਾਰਿਆਂ ਨੂੰ ਵੰਗਾਰਦਾ ਕਿ ਆਓ ਸਾਰੇ ਇਕੱਠੇ ਹੋ ਕੇ ਜਿਹੜੀ ਆ ਇਹ ਚੁੱਪ ਜਿਹੜੀ ਆ ਇਹਨੂੰ ਤੋੜੀਏ ਤੇ ਜਿਹੜਾ ਆਪਾਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਉਣ ਦੇ ਲਈ ਜਿਹੜਾ ਇਹਦਾ ਕੋਈ ਰਾਜਨੀਤੀ ਮਹੱਤਵਪੂਰਨ ਹੱਲ ਕੱਢੀਏ।
ਜੀ। ਸੋ ਗਿੱਲ ਸਾਹਿਬ, ਜਾਗਦੀ ਜ਼ਮੀਰ ਵਾਲਿਆਂ ਦੇ ਵੀ ਕੋਈ ਕਹਿੰਦੇ ਨਾ ਚੰਗਿਆਈ ਦਾ ਬੀ ਨਾਸ ਵੀ ਨਹੀਂ ਹੁੰਦਾ। ਸੋ ਇੰਗਲੈਂਡ ਦੇ ਵਸਨੀਕ ਹੈ ਸਰਦਾਰ ਮੋਹਨ ਸਿੰਘ ਜੀ।
ਹਾਂਜੀ।
ਸੋ ਉਹ ਬੜੇ ਇਸ ਸੰਬੰਧ ਦੇ ਵਿੱਚ ਆਵਾਜ਼ ਜਿਹੜੀ ਉਹਨਾਂ ਦੀ ਮੈਂ ਸੁਣਦਾ ਰਿਹਾ, ਵੀਡੀਓ ਵੀ ਬੜੀਆਂ ਉਹਦੀਆਂ ਆ ਰਹੀਆਂ ਨੇ, ਵੈਸੇ ਵੀ ਉਹਦੇ ਬਾਰੇ ਚਰਚਾ ਅਕਸਰ ਹੀ ਜਿੱਥੇ ਵੀ ਕੋਈ ਚਾਰ ਬੰਦੇ ਜੁੜਦੇ ਆ, ਸਰਦਾਰ ਮੋਹਨ ਸਿੰਘ ਦੀ ਉਹਨਾਂ ਗੱਲਾਂ ਦੀ ਚਰਚਾ ਜ਼ਰੂਰ ਹੁੰਦੀ ਹੈ। ਸੋ ਜੇਕਰ ਇਸ ਆਵਾਜ਼ ਜਿਹੜੀ ਉਹ ਉਠਾ ਰਹੇ ਨੇ, ਇਹਦੀ ਅਹਿਮੀਅਤ ਕੀ ਹੈ ਜੀ?
ਦੇਖੋ ਪੰਮ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜੇ ਇੰਗਲੈਂਡ ਦੇ ਸਰਦਾਰ ਮੋਹਨ ਸਿੰਘ ਆ, ਜੀ, ਉਹਨਾਂ ਨੂੰ ਸਲੂਟ ਕਰਨਾ ਬਣਦਾ।
ਬਿਲਕੁਲ ਬਣਦਾ।
ਵੀ ਉਹਨਾਂ ਨੇ ਆਪਣਾ ਦੇਖ ਲਓ ਤੁਸੀਂ, ਆਮ ਬੰਦੇ ਇਹਨਾਂ ਦੇਸ਼ਾਂ ਦੇ ਵਿੱਚ ਆ, ਉਹ ਪੈਸੇ ਦੀ ਦੌੜ ਦੇ ਪਿੱਛੇ ਪਏ ਆ, ਪਰ ਉਹ ਆਪਣੀ ਜਿਹੜੀ ਕੌਮ ਦੀ ਅਣਖ ਤੇ ਗੈਰਤ ਨੂੰ ਬਚਾਉਣ ਲਈ ਲੱਗੇ। ਜੀ। ਔਰ ਬੜੇ ਲੰਮੇ ਸਮੇਂ ਤੋਂ ਆਪਾਂ ਸਾਰੇ ਉਹਨਾਂ ਨੂੰ ਫਾਲੋ ਵੀ ਕਰਦੇ ਆਂ, ਰੇਡੀਓ ਤੇ ਵੀ ਆਏ ਸੀ, ਆਪਾਂ ਵੀ ਇੰਟਰਵਿਊ ਕੀਤੀ ਉਹਨਾਂ ਦੀ। ਉਹ ਬਾਕੀ ਵੀ ਜਿਹੜੇ ਸਰੀ ਦੇ ਛੇ-ਸੱਤ ਰੇਡੀਓ ਸਟੇਸ਼ਨ ਆ, ਉਹਨਾਂ ਨੇ ਉਹਨਾਂ ਦੀਆਂ ਇੰਟਰਵਿਊ ਕੀਤੀਆਂ ਤੇ ਉਹਨਾਂ ਨੇ ਦੱਸਿਆ ਵੀ ਇਹ ਇੰਗਲੈਂਡ ਦੀ ਨਹੀਂ, ਜਦੋਂ ਮੈਂ ਉਹਨਾਂ ਦੀ ਇੱਕ ਇੰਟਰਵਿਊ ਸੁਣਦਾ ਸੀ, ਉਹ ਕਹਿੰਦੇ ਕੈਨੇਡਾ ਦੇ ਵਿੱਚ ਮੈਂ ਇੰਨਾ ਕੁਝ, ਸਰੀ ਦੀਆਂ ਮੈਂ ਇੰਨੀਆਂ ਕੁੜੀਆਂ ਬਚਾ ਕੇ ਘਰਾਂ 'ਚ ਪਹੁੰਚਾ ਚੁੱਕਾ। ਹੁਣ ਚਾਰ ਪੰਜ ਤਾਂ ਕੁੜੀਆਂ ਸਰੀ ਦੀਆਂ, ਡੈਲਟਾ ਦੀਆਂ ਮੈਂ ਮੁੜਵਾ ਚੁੱਕਾ। ਵੀ ਜਿਹੜਾ ਹੈਗਾ ਆਪਣਾ ਜ਼ੋਰ ਲਾ ਕੇ ਵੀ ਇੱਕ ਆਪਣਾ ਰਸੂਖ ਵਰਤ ਕੇ, ਜੀ, ਆਪਣਾ ਦਬਦਬਾ ਵਰਤ ਕੇ ਇਸ ਗੱਲ ਨੂੰ। ਪਰ ਇਹ ਜਿਹੜੇ ਆ ਵੀ ਸਰਦਾਰ ਮੋਹਨ ਸਿੰਘ ਆ, ਅਸਲ ਦੇ ਵਿੱਚ ਜਿਹੜਾ ਨਾ ਉਹ ਸਿੱਖ ਅਖਵਾਉਣ ਦੇ ਹੱਕਦਾਰ ਆ। ਅਸੀਂ ਸਿੱਖ ਅਖਵਾਉਣ ਦੇ ਹੱਕਦਾਰ ਨਹੀਂ। ਜਿਹੜੇ ਇੱਥੇ ਪਹਿਰਾਵੇ ਨੂੰ ਤਾਂ ਸਿੱਖ ਦਿਸਦੇ ਆ, ਪਰ ਅੰਦਰੋਂ ਜਿਹੜਾ ਸਿੱਖੀ ਵਾਲੇ ਨਹੀਂ। ਇਹ ਦਗਮਜੇ ਤਾਂ ਮਾਰਦੇ ਵੀ ਅਸੀਂ ਹਿੰਦੂਆਂ ਦੀਆਂ ਗਜਨੀ ਕੋਲੋਂ ਮੁੜਾ ਕੇ ਲਿਆਏ ਆ, ਆਹ ਕੀਤਾ। ਹੁਣ ਆਪਣੀਆਂ ਨਾਲ ਜੋ ਹੋ ਰਿਹਾ, ਉਹਦੇ ਤੇ ਆਵਾਜ਼ ਨਹੀਂ ਚੁੱਕ ਰਹੀ ਸਿੱਖ ਲੀਡਰਸ਼ਿਪ। ਉਹ ਚਾਹੇ ਖਾਲਿਸਤਾਨੀ ਆ, ਚਾਹੇ ਉਹ ਫੰਡਾਮੈਂਟਲਿਸਟ ਆ ਤੇ ਚਾਹੇ ਮੋਡਰੇਟ ਆ, ਸਾਰਿਆਂ ਲਈ ਸ਼ਰਮ ਦੀ ਗੱਲ ਆ। ਚਾਹੇ ਹਿੰਦੂ ਮੰਦਰਾਂ ਦੇ ਕਿਉਂ ਨਾ ਹੋਣ, ਇਹ ਸ਼ਰਮ ਦੀ ਗੱਲ ਆ ਵੀ ਅਸੀਂ ਇਸ ਗੱਲ ਨੂੰ ਜਿਹੜਾ ਹੈਗਾ, ਕੱਲਾ ਮਨਮੋਹਨ ਸਿੰਘ ਹੀ ਕਿਉਂ, ਮੋਹਨ ਸਿੰਘ ਹੀ ਕਿਉਂ, ਸਾਨੂੰ ਸਾਰਿਆਂ ਨੂੰ ਉਹਦਾ ਜਿਹੜਾ ਹੈਗਾ ਇਸ ਵੇਲੇ ਉਹਦੇ ਬਣਨ ਦੀ ਲੋੜ ਆ।
ਮੋਹਨ ਸਿੰਘ ਬਣਨ ਦੀ ਲੋੜ ਹੈ।
ਤੇ ਇੱਥੇ ਜਿਹੜਾ ਹੈਗਾ ਵਾ, ਜਿੱਦਾਂ ਪਿੰਡਾਂ ਦੇ ਵਿੱਚ ਜਦੋਂ ਚੋਰ ਡਾਕੂ ਆ ਵੜਦੇ ਸੀਗੇ, ਪਹਿਰਾ ਲੱਗਦਾ ਸੀ 8-8, 10-10 ਬੰਦਿਆਂ ਦਾ। ਸਰੀ ਦੇ ਵਿੱਚ ਜੋ ਗੁੰਡਾਗਰਦੀ ਹੋ ਰਹੀ ਹੈ, ਆਹ ਰੋਜ਼ ਗੋਲੀਆਂ ਦੀ ਹੋ ਰਹੀ ਆ, ਆਹ ਹੋ ਰਹੀਆਂ ਵਾ, ਹੋਰ ਕਿੰਨੀਆਂ ਕੁ ਦੇਖਣੀਆਂ ਵਾ, ਵੀ ਕੌਮ ਨੂੰ ਇਸ ਵੇਲੇ ਵੱਡੇ ਲੈਵਲ ਤੇ ਇਹਦੇ ਲਈ ਜਿਹੜਾ ਹੈਗਾ ਹੰਭਲਾ ਮਾਰ ਕੇ ਆਵਾਜ਼ ਆਪਣੀ ਬੁਲੰਦ ਕਰਨੀ ਚਾਹੀਦੀ ਹੈ। ਅਤੇ ਜਿਹੜੀ ਆ ਗੱਲ ਵੀ ਧਰਮ ਦੇ ਖਿਲਾਫ ਨਫ਼ਰਤ ਅਸੀਂ ਨਹੀਂ ਫੈਲਾਉਂਦੇ ਕਿਸੇ ਦੇ, ਨਾ ਅਸੀਂ ਫੈਲਾਉਣੀ ਚਾਹੁੰਦੇ ਹਾਂ, ਨਾ ਅਸੀਂ ਕਿਸੇ ਪਰਸਨਲ ਕੋਈ ਸਾਨੂੰ ਰੰਜਿਸ਼ ਆ ਕਿਸੇ ਨਾਲ। ਅਸੀਂ ਤਾਂ ਸਿਰਫ ਜਿਹੜਾ ਇਹ ਲੋਕ ਜਿਹੜੇ ਅਪਰਾਧੀਆਂ ਦੀ ਗੱਲ ਕਰਦੇ ਆ ਜਾਂ ਅਪਰਾਧੀ ਅਪਰਾਧ ਕਰਦੇ ਆ, ਇਹੋ ਜਿਹੇ ਲੋਕਾਂ ਨੂੰ ਅਸੀਂ ਜਿਹੜੀਆਂ ਵਾ ਜਾਂ ਇਹ ਗਰੂਮਿੰਗ ਗੈਂਗਸ ਦਾ ਬੋਲਬਾਲਾ, ਉਹਨੂੰ ਅਸੀਂ ਅਸਲ ਦੇ ਵਿੱਚ ਜਿਹੜਾ ਹੈਗਾ ਵੀ ਬੰਦ ਕਰਨਾ ਚਾਹੁੰਦੇ ਆ। ਸਾਡੀ ਸਿੱਖਾਂ ਦੀ ਤਾਂ ਮਹਾਨ ਪਰੰਪਰਾ ਵਾ ਵੀ ਜਿੱਥੇ ਅਸੀਂ ਕਮਜ਼ੋਰ ਦੀ ਰੱਖਿਆ ਕਰਨਾ ਸਭ ਤੋਂ ਵੱਡਾ ਧਰਮ ਮੰਨਿਆ ਜਾਂਦਾ ਹੈ। ਅਜਿਹੇ ਲੋਕਾਂ ਦਾ ਸਾਥ ਦੇਣਾ ਹਰ ਉਸ ਇਨਸਾਨ ਦਾ ਫਰਜ਼ ਹੈ ਜੋ ਇਨਸਾਫ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਤੇ ਆਪਣੀ ਕੌਮ ਦੀ ਗੱਲ ਕਰਦਾ ਹੈ।
ਜੀ ਬਿਲਕੁਲ। ਸੋ ਗਿੱਲ ਸਾਹਿਬ, ਜੇਕਰ ਅਜਿਹੇ ਵਰਤਾਰੇ ਨੂੰ ਰੋਕਣ ਵਾਸਤੇ ਸਾਡੇ ਸਮਾਜ ਨੂੰ ਇਸ ਨੂੰ ਰੋਕਣ ਦੇ ਲਈ ਕਿਹੜੇ-ਕਿਹੜੇ ਕਦਮ ਜਿਹੜੇ ਆ ਚੁੱਕਣ ਦੀ ਲੋੜ ਹੈ ਜੀ?
ਦੇਖੋ, ਇਹਦੇ ਲਈ ਚੁੱਪ ਨਹੀਂ ਰਹਿਣਾ ਚਾਹੀਦਾ। ਜੀ। ਜੇ ਬਿਮਾਰੀ ਤੁਸੀਂ ਡਾਕਟਰ ਨੂੰ ਦੱਸੋਗੇ ਨਹੀਂ ਤੇ ਤੁਹਾਡਾ ਇਲਾਜ ਕਿੱਦਾਂ ਕਰੂ? ਬਿਲਕੁਲ। ਇਹ ਕਿਸੇ ਨਾਲ ਵੀ ਆ, ਕਿਸੇ ਦੇ ਪਰਿਵਾਰ 'ਚ ਆ, ਉਹਨਾਂ ਨੂੰ ਜੇ ਲੱਗਦਾ ਵੀ ਸਾਡਾ ਧੀ ਪੁੱਤ ਜਿਹੜਾ ਹੈਗਾ ਵੀ ਉਹ ਗਲਤ ਰਾਹ ਜਾ ਰਿਹਾ, ਚਾਹੇ ਉਹ ਕੁੜੀਆਂ ਦੀ ਗਰੂਮਿੰਗ ਦਾ ਮਾਮਲਾ, ਚਾਹੇ ਬੱਚੇ ਸਾਡੇ ਡਰੱਗ 'ਚ ਜਾ ਰਹੇ ਆ, ਚਾਹੇ ਗੈਂਗਾਂ 'ਚ ਜਾ ਰਹੇ ਆ, ਜਿਹਦਾ ਵੀ ਲੱਗਦਾ ਉਹਨੂੰ ਵੱਡੇ ਲੈਵਲ ਤੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਪੁਲਿਸ ਨੂੰ, ਫਿਰ ਆਪਣੀ ਕਮਿਊਨਿਟੀ ਦੀ ਲੀਡਰਸ਼ਿਪ ਨੂੰ। ਜੇ ਗੁਰਦੁਆਰਿਆਂ ਵਾਲੇ, ਮੰਦਰਾਂ ਵਾਲੇ, ਖਾਲਿਸਤਾਨੀ ਜਥੇਬੰਦੀਆਂ, ਦੂਜੀਆਂ ਜਥੇਬੰਦੀਆਂ ਨਹੀਂ ਇਹ ਧਿਆਨ ਦਿੰਦੀਆਂ, ਤੇ ਫਿਰ ਜਿਹੜਾ ਕਮਿਊਨਿਟੀ ਨੂੰ ਆਪਣੇ ਲੈਵਲ ਤੇ ਹੀ ਜਿਹੜਾ ਹੈਗਾ ਵਾ ਵੀ ਗਰੁੱਪ ਬਣਾ ਕੇ ਤੇ ਇਸ ਗੱਲ ਦੀ ਜਿਹੜੀ ਹੈਗੀ ਆ ਵੀ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਤੇ ਕੋਈ ਜਿਹੜਾ ਹੈਗਾ ਵਾ ਵੀ ਮਾਪਿਆਂ ਨੂੰ ਆਪਣੇ ਬੱਚਿਆਂ ਨਾਲ ਇੰਨਾ ਮਜ਼ਬੂਤ ਰਿਸ਼ਤਾ ਬਣਾਉਣਾ ਚਾਹੀਦਾ ਕਿ ਜਿਹੜੀ ਕਿ ਬੱਚੇ ਆਣ ਕੇ ਆਪਣੀ ਮਾਂ ਤੇ ਬਾਪ ਨੂੰ ਆਪਣੀ ਸਾਰੀ ਗੱਲ ਦੱਸ ਸਕਣ। ਤੁਸੀਂ ਉਹਨਾਂ ਨਾਲ ਐਜ਼ ਅ ਡਿਕਟੇਟਰ ਨਾ ਡੀਲ ਕਰੋ, ਇੱਕ ਐਜ਼ ਅ ਫਰੈਂਡ ਬੱਚਿਆਂ ਨਾਲ ਡੀਲ ਕਰੋ, ਜਿਹੜਾ ਉਹ ਤੁਹਾਨੂੰ ਆਪਣੀ ਸਾਰੀ ਦੁੱਖ ਸੁੱਖ ਜਿਹੜੀ ਹੈਗਾ ਉਹ ਤੁਹਾਨੂੰ ਦੱਸ ਸਕਣ। ਸਾਨੂੰ ਉਹਨਾਂ ਸਿਆਸੀ ਗੱਠਜੋੜਾਂ ਨੂੰ ਵੀ ਬੇਨਕਾਬ ਕਰਨਾ ਪੈਣਾ ਜਿਹੜੇ ਅਪਰਾਧੀਆਂ ਨੂੰ ਪਨਾਹ ਦਿੰਦੇ ਆ। ਅੱਜ ਜਿਹੜਾ ਹੈਗਾ ਵਾ ਅਸੀਂ ਜੇ ਆਪਣੀਆਂ ਧੀਆਂ ਨਾਲ ਖੜ੍ਹਦੇ ਹਾਂ ਤਾਂ ਸਹੂਲਤ ਦੀ ਖਾਤਰ ਸਾਨੂੰ ਕਈ ਆ ਜੀ ਉਹ ਸਾਡੇ ਨਾਲ ਨਾਰਾਜ਼ ਹੋ ਜਾਣਗੇ ਜੀ ਜੇ ਅਸੀਂ ਕੋਈ ਗੱਲ ਕੀਤੀ। ਉਹਨਾਂ ਦੀ ਨਾਰਾਜ਼ਗੀ ਬੇਸ਼ੱਕ ਹੋ ਜਾਏ, ਪਰ ਸਾਨੂੰ ਆਪਣੀ ਕੌਮ ਦੇ ਨਾਲ, ਆਪਣੀਆਂ ਧੀਆਂ ਦੇ ਨਾਲ ਸਾਨੂੰ ਖੜ੍ਹਨਾ ਚਾਹੀਦਾ। ਹਰ ਸਿੱਖ ਤੇ ਹਿੰਦੂ ਪਰਿਵਾਰ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਵੱਲ ਧਿਆਨ ਦਿਓ। ਪੈਸੇ ਸਾਰੀ ਉਮਰ ਕਮਾਈ ਜਾਣੇ ਆ, ਚਾਰ ਵੱਧ ਹੋਏ ਤੇ ਚਾਰ ਘੱਟ ਹੋਏ, ਪਰ ਜੇ ਸਾਡੀ ਔਲਾਦ ਹੀ ਸਾਡੇ ਹੱਥੋਂ ਨਿਕਲ ਗਈ। ਅੱਜ ਤਾਂ ਅਸੀਂ ਜੇ ਆਪਣੇ ਘਰ ਲੱਗੇ, ਅਸੀਂ ਕਹਿੰਦੇ ਅੱਗ ਤੇ ਬਾਹਰ ਲੱਗਦੀ ਆ ਬਸੰਤਰ, ਜੇ ਕਿਸੇ ਨਾਲ ਵੀ ਹੋ ਰਿਹਾ, ਉਹ ਵੀ ਸਾਡੀਆਂ ਸਿੱਖਾਂ ਦੀਆਂ ਧੀਆਂ। ਬਿਲਕੁਲ। ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਰਲ ਮਿਲ ਕੇ ਇਸ ਵੇਲੇ ਇਹ ਬਹੁਤ ਵੱਡੀ ਬਿਮਾਰੀ ਵੱਡੇ ਲੈਵਲ ਤੇ ਫੈਲ ਰਹੀ ਆ।
ਵੀ ਇਹਨੂੰ ਰੋਕਣ ਦੀ ਲੋੜ ਹੈ। ਅਸੀਂ ਤਾਂ ਪਹਿਲੋਂ ਹੀ ਕਿੰਨੇ ਸੰਕਟ ਦੇ ਵਿੱਚ ਆ। ਮੈਂ ਸਰੀ ਦੇ ਵਿੱਚ ਪਿਛਲੇ 20 ਸਾਲਾਂ 'ਚ ਦੇਖਿਆ, ਜਿੰਨੀਆਂ ਚਿੱਟੀਆਂ ਚੁੰਨੀਆਂ ਵਧ ਗਈਆਂ ਨਾ ਭਾਮਨ ਸਾਹਿਬ, ਬਿਆਨ ਨਹੀਂ ਕੀਤਾ ਜਾ ਸਕਦਾ।
ਜੀ, ਬਿਲਕੁਲ, ਬਿਲਕੁਲ ਗਿੱਲ ਸਾਹਿਬ, ਤੁਸੀਂ ਭਾਵੁਕ ਹੋ ਗਏ ਔਰ ਇਹ ਭਾਵੁਕਤਾ ਵਾਲਾ ਵਿਸ਼ਾ ਵੀ ਭਾਵੁਕਤਾ ਵਾਲਾ ਹੈ, ਕਿਉਂਕਿ ਜਦੋਂ ਸਾਡੇ ਔਲਾਦ ਦਾ, ਸਾਡੇ ਆਲੇ ਦੁਆਲੇ ਦਾ, ਸਾਡੇ ਭੈਣ ਭਰਾਵਾਂ ਦਾ ਕੋਈ ਇਸ ਤਰ੍ਹਾਂ ਦੇ ਨੁਕਸਾਨ ਜਿਹੜੇ ਅਸੀਂ ਦੇਖਦੇ ਹਾਂ, ਕੋਈ ਜਿਹੜਾ ਇਨਸਾਨੀਅਤ ਜਿਹਦੇ ਅੰਦਰ ਜਾਗਦੀ ਹੈ, ਉਹੀ ਇਸ ਚੀਜ਼ ਨੂੰ ਮਹਿਸੂਸ ਕਰ ਸਕਦਾ ਹੈ। ਸੋ ਇਹ ਮਹਿਸੂਸ ਕਰਨਾ ਸਿਰਫ ਮਨਿੰਦਰ ਗਿੱਲ ਹੁਣਾਂ ਦਾ ਹੀ ਕੰਮ ਨਹੀਂ ਹੈ। ਇਹ ਸਾਡੀਆਂ ਜਥੇਬੰਦੀਆਂ ਨੂੰ, ਸਾਡੇ ਧਾਰਮਿਕ ਆਗੂਆਂ ਨੂੰ ਉਸ ਰਾਜਨੀਤੀ ਤੋਂ, ਉਸ ਗੱਲਬਾਤ ਤੋਂ ਉੱਪਰ ਹੋ ਕੇ ਤੇ ਇਹ ਸਾਂਝਾ ਇੱਕ ਫਰੰਟ ਬਣਾ ਕੇ ਇਹ ਤੇ ਕੰਮ ਕਰਨਾ ਚਾਹੀਦਾ ਹੈ। ਔਰ ਸਾਡੇ ਪੰਜਾਬੀ ਮੀਡੀਆ ਨੂੰ ਵੀ ਖਾਸ ਕਰਕੇ ਇਸ ਤੇ ਧਿਆਨ ਦੇਣ ਦੀ ਲੋੜ ਹੈ ਕਿ ਉਹ ਜਿਹੜੇ ਇੱਕ ਮੁਹਿੰਮ ਦੇ ਰੂਪ ਵਿੱਚ ਇਸ ਵਿਸ਼ੇ ਨੂੰ ਲੈਣ, ਤਾਂ ਜੋ ਇਸ ਨੂੰ, ਸਾਡੇ ਭਵਿੱਖ ਨੂੰ, ਜਿਹੜਾ ਸਾਡੀ ਔਲਾਦ ਸਾਡਾ ਭਵਿੱਖ ਹੁੰਦਾ ਹੈ, ਸੋ ਉਹਨੂੰ ਬਚਾਇਆ ਜਾ ਸਕੇ ਜੀ।
ਪਹਿਲੀ ਗੱਲ ਤਾਂ ਜੀ ਪਰਿਵਾਰਾਂ ਨੂੰ ਆ, ਜਿਹਦੇ ਵੀ ਬੱਚੇ ਦਾ ਉਹਨਾਂ ਨੂੰ ਸ਼ੱਕ ਪੈਂਦਾ ਵੀ ਕੋਈ ਗੱਲ ਆ, ਉਹ ਜ਼ਰੂਰੀ ਆ, ਉਹ ਰੇਡੀਓ, ਟੀਵੀ, ਪੇਪਰਾਂ ਨੂੰ, ਉਹ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਨੂੰ, ਮੰਦਰਾਂ ਦਿਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਹਿੰਦੂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਜਿਹੜਾ ਹੈਗਾ ਰੌਲੀ ਪਾ ਪਾ ਕੇ ਦੱਸਣ ਵੀ ਅਸੀਂ ਲੁੱਟੇ ਗਏ, ਤਾਂ ਕਰਕੇ ਇਹਦਾ ਹੱਲ ਕੋਈ ਨਿਬੜਨਾ। ਲੇਕਿਨ ਜਿੰਨੀ ਇਹ ਗੱਲ ਤੇਜ਼ੀ ਨਾਲ ਵਧ ਰਹੀ ਆ, ਇਹ ਚਿੰਤਾ ਦਾ ਵਿਸ਼ਾ।
ਬਿਲਕੁਲ ਚਿੰਤਾ ਦਾ ਵਿਸ਼ਾ। ਸੋ ਗਿੱਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ।